ਆ ਮੰਮੀ ਵੀ ਨਾ ਬਸ ਆ ਜਵਾਕਾਂ ਨਾਲੋਂ ਵੀ ਗਏ ਗੁਜ਼ਰੇ ਆ। ਇੰਨਾ ਖਲਾਰਾ ਤਾਂ ਜਵਾਕ ਵੀ ਨਹੀਂ ਪਾਉਂਦੇ ਜਿੰਨਾ ਇਹਨਾਂ ਨੇ ਪਾਇਆ ਹੁੰਦਾ।
ਗੱਲ ਸੁਣ, ਆ ਜਿਹੜਾ ਇੱਥੇ ਸਮਾਨ ਪਿਆ ਸੀ ਉਹ ਕਿੱਥੇ ਸੱਟਤਾ?
ਉਹ ਤਾਂ ਮੰਮੀ ਮੈਂ ਤੈਅ ਲਾ ਕੇ ਉਧਰ ਪਰੇ ਰੱਖ ਦਿੱਤਾ।
ਤੇ ਹੋਰ ਦੋ ਲਿਫਾਫਿਆਂ 'ਚ ਕੱਪੜੇ ਵੀ ਪਾਏ ਸੀ, ਸੂਟ ਤੇਰੀ ਮਾਸੀ ਨੂੰ ਲਿਆਂਦੇ ਸੀ ਮੈਂ।
ਉਹ ਲਿਫਾਫੇ ਮੈਂ ਚੱਕ ਕੇ ਤੁਹਾਡੀ ਅਲਮਾਰੀ 'ਚ ਰੱਖਤੇ।
ਤੇਰੀ ਹਿੰਮਤ ਕਿਵੇਂ ਪਈ ਮੇਰੀ ਅਲਮਾਰੀ ਨੂੰ ਹੱਥ ਲਾਉਣ ਦੀ? ਤੂੰ ਮਾੜੇ ਜਿਹੇ ਬਹਾਨਾ ਚਾਹੀਦਾ ਜਦੇ ਮੇਰੀ ਅਲਮਾਰੀ ਦੇਖਣ ਦੀ ਮਾਰੀ ਜਾਂਦੀ ਆ। ਤੂੰ ਸੂਹ ਲੈਂਦੀ ਆ ਵੀ ਉਹ 'ਚ ਕੀ ਰੱਖਿਆ, ਕਿੱਥੇ ਰੱਖਿਆ, ਕਿਉਂ ਰੱਖਿਆ, ਆਹੀ ਕੁਛ ਦੇਖਦੀ ਆ ਤੂੰ।
ਮੈਨੂੰ ਕੀ ਲੋੜ ਆ ਮੰਮੀ ਤੁਹਾਡੀ ਅਲਮਾਰੀ ਚੈੱਕ ਕਰਨ ਦੀ? ਨਾਲੇ ਮੈਂ ਕੀ ਦੇਖਣਾ ਤੁਹਾਡੀ ਉਹਦੀ ਅਲਮਾਰੀ ਦੇ ਵਿੱਚੋਂ? ਉਹ ਤਾਂ ਬਾਹਰ ਪਏ ਸੀ ਸੂਟ, ਚੱਕ ਕੇ ਮੈਂ ਅਲਮਾਰੀ 'ਚ ਰੱਖਤੇ। ਮੈਂ ਕਿਹਾ ਚਲ ਤੁਹਾਡਾ ਕਮਰਾ ਸਾਫ਼ ਕਰ ਦਿੰਨੀ ਆ ਮੈਂ।
ਕਮਰੇ ਦੀ ਸਫਾਈ ਨਹੀਂ, ਤੂੰ ਤਾਂ ਮੇਰੀ ਅਲਮਾਰੀ ਦੀ ਸਫਾਈ ਕਰਨਾ ਚਾਹੁੰਦੀ ਆ। ਜਦੋਂ ਦਾ ਲੱਗਿਆ ਅਲਮਾਰੀ 'ਚੋਂ ਸਮਾਨ ਚੱਕ ਕੇ ਤਿੱਤਰ ਹੋ ਜਾਏਗੀ। ਤੈਨੂੰ ਆਏ ਆ ਵੀ ਇਹਨੂੰ ਕਿਹੜਾ ਪਤਾ ਲੱਗਣਾ, ਮੈਂ ਤਾਂ ਤੇਰੀ ਰਗ ਰਗ ਦੀ ਵਾਕਫ ਆ। ਮੈਂ ਧੰਨ ਕਰਾਂ ਧੰਨ ਕਰ, ਇੰਨੀ ਇੰਨੀ ਗੱਲ ਸਮਝਦੀ ਆ ਤੇਰੀ।
ਤੇ ਮੰਮੀ ਮੈਂ ਵੀ ਇਸ ਘਰ ਦੀ ਨੂੰਹ ਆ, ਚੋਰ ਨਹੀਂ ਹੈਗੀ ਵੀ ਜਿਹੜਾ ਸਮਾਨ ਚੱਕ ਕੇ ਇੱਧਰ ਉੱਧਰ ਹੋ ਜਾਏਗੀ। ਮੈਨੂੰ ਤਾਂ ਤੁਹਾਡਾ ਕਮਰਾ ਸਾਫ਼ ਕਰਨਾ ਹੀ ਮਹਿੰਗਾ ਪੈ ਜਾਂਦਾ ਆ।
ਬਸ ਠੀਕ ਆ, ਆਪਾਂ ਕੰਮ ਤਾਂ ਕੋਈ ਕਰੀਏ ਜਿਹੜਾ ਕਰੀਏ, ਜ਼ਬਾਨ ਚਲਾਉਣ 'ਚ ਤਾਂ ਆਪਾਂ ਬਿਲਕੁਲ ਪਿੱਛੇ ਨਹੀਂ ਆਦੇ। ਤੈਨੂੰ ਮੇਰੇ ਕਮਰੇ ਦੀ ਸਫਾਈ ਕਰਨ ਦੀ ਲੋੜ ਨਹੀਂ। ਮੇਰੀ ਗੱਲ ਸੁਣ ਲਾ, ਮੈਂ ਤਾਂ ਆਪਦਾ ਸਮਾਨ ਨਾ ਇੱਥੇ ਹੀ ਰੱਖੂੰਗੀ, ਤੂੰ ਹਟਾ ਮੈਨੂੰ।
ਤੁਸੀਂ ਜਿੱਤੇ ਤੇ ਮੈਂ ਹਾਰੀ। ਆ ਲਾਏ ਮੈਂ ਕੰਨਾਂ ਨੂੰ ਹੱਥ, ਮੈਂ ਨਹੀਂ ਮੁੜ ਕੇ ਤੁਹਾਡੇ ਕਮਰੇ ਦੀ ਸਫਾਈ ਕਰਦੀ, ਨਾ ਤੁਹਾਡੇ ਕਿਸੇ ਸਮਾਨ ਨੂੰ ਹੱਥ ਲਾਉਂਦੀ, ਨਾ ਤੁਹਾਡੀ ਅਲਮਾਰੀ ਨੂੰ ਹੱਥ ਲਾਉਂਦੀ। ਤੁਹਾਡਾ ਜੋ ਜੀ ਕਰਦਾ ਨਾ ਤੁਸੀਂ ਉਹ ਕਰੋ।
ਦੇਖ ਦੇਖ ਲੱਛਣ ਕੀ ਕਰਦੀ ਆ ਇਹ। ਮੈਂ ਨਹੀਂ ਤੇਰਾ ਰੋਬ ਰੂਪ ਚੱਲਦੀ, ਰੋਬ ਪਾ ਆਪਦੇ ਜੰਮਣ ਵਾਲੇ ਤੇ ਜਾ ਪਾ ਆਪਦੇ ਘਰ ਵਾਲੇ ਤੇ, ਮੈਂ ਤਾਂ ਆਈਂ ਖਿਲਾਰੂ। ਲੈ ਤੂੰ ਕਰ ਲੈ ਕੀ ਕਰਦੀ ਆਂ। ਚੱਕ ਆ ਲੈ, ਆਈਂ ਖਿਲਾਰੂ ਆ ਤਾਂ ਮੇਰਾ ਕਮਰਾ, ਮੈਂ ਜੋ ਮਰਜ਼ੀ ਕਰ।
ਉਹ ਤੈਨੂੰ ਕੀ ਹੋ ਗਿਆ? ਤੂੰ ਮੱਥੇ ਤੇ ਹੱਥ ਧਰੀ ਬੈਠੀ ਆ।
ਮੇਰੀ ਨਾ ਤੁਸੀਂ ਗੱਲ ਸੁਣੋ, ਮੈਂ ਨਾ ਤੁਹਾਡੀ ਮਾਂ ਦੇ ਆਹ ਨਿੱਤ ਰੋਜ਼ ਦੇ ਡਰਾਮਿਆਂ ਤੋਂ ਦੁਖੀ ਹੋਈ ਪਈ ਆ। ਨਾ ਜਦੋਂ ਮੈਂ ਸਾਰੇ ਘਰ ਦੀ ਸਫਾਈ ਕਰਦੀ ਆ ਤਾਂ ਮੰਮੀ ਦੇ ਕਮਰੇ ਦੀ ਸਫਾਈ ਵੀ ਤਾਂ ਮੈਂ ਕਰਨੀ ਹੀ ਆ। ਆ ਮੈਂ ਮਾੜੇ ਜਿਹੇ ਸੂਟ ਚੱਕ ਕੇ ਮੰਮੀ ਦੀ ਅਲਮਾਰੀ 'ਚ ਕੀ ਰੱਖਤੇ, ਮੰਮੀ ਤਾਂ ਮੇਰੇ ਮਗਰ ਹੀ ਪੈ ਗਈ। ਇਹਨਾਂ ਦਾ ਤਾਂ ਉਹ ਹਿਸਾਬ ਆ ਅਖੇ ਸਾਰਾ ਘਰ ਤੇਰਾ ਪਰ ਚੁੱਲ੍ਹੇ ਨੂੰ ਹੱਥ ਨਾ ਲਾਈ।
ਲਫੋਟ, ਉਹ ਵਿੱਚ ਹੁਣ ਚੁੱਲ੍ਹਾ ਕਿੱਥੋਂ ਆ ਗਿਆ? ਗੱਲ ਤਾਂ ਤੂੰ ਅਲਮਾਰੀ ਦੀ ਕਰਦੀ ਸੀ ਵੀ ਅਲਮਾਰੀ ਨੂੰ ਹੱਥ ਨਾ ਲਾਈ, ਤੂੰ ਹੁਣ ਚੁੱਲ੍ਹਾ ਲਿਆ ਕੇ ਵਿੱਚ ਧਰ ਲਿਆ।
ਐਵੇਂ ਨਾ ਗੱਲਾਂ ਜੀਆਂ ਨਾ ਘੁਮਾਈ ਚਲੋ, ਤੁਹਾਨੂੰ ਸਮਝ ਆ ਗਿਆ ਨਾ ਵੀ ਮੈਂ ਜੋ ਕਹਿਣਾ ਚਾਹੁੰਨੀ ਆ?
ਉਹ ਸਮਝ ਤਾਂ ਆ ਗਿਆ, ਪਰ ਤੂੰ ਨਹੀਂ ਸਮਝਦੀ ਹੈਗੀ। ਬੁੜੀਆਂ ਨੂੰ ਜੋ ਮਰਜ਼ੀ ਕਰ ਲੋ, ਪਰ ਉਹਦੀ ਅਲਮਾਰੀ, ਉਹਦੀ ਪੇਟੀ, ਉਹਦਾ ਸੰਦੂਕ, ਉਹਦਾ ਕੋਈ ਟੇਚੀ, ਉਹ ਨਹੀਂ ਕਿਸੇ ਨੂੰ ਹੱਥ ਲਾਉਣ ਦਿੰਦੀਆਂ।
ਮੈਨੂੰ ਹੀ ਕਹੋ ਤੁਸੀਂ।
ਆ ਤੁਹਾਡੇ ਨੂੰਹ ਸੱਸ ਦੇ ਨਿੱਤ ਦੇ ਕੁੱਤਕਲੇ 'ਚ ਮੈਂ ਨਹੀਂ ਪੈਣਾ, ਮੈਨੂੰ ਤੂੰ ਕੰਮ ਕਰਨ ਦੇ ਜਾ ਤੂੰ। ਆ ਦੱਸ।
ਚੈਨ ਆਉਣ ਦਿਓ ਕਦੇ, ਨਹੀਂ ਤਾਂ ਕਦੇ ਉਹਦੇ ਕੋਲੇ ਜਾਓ, ਉਹਦੀਆਂ ਸੁਣੀ ਜਾਓ, ਐਂ ਕਰਦੀ ਆ, ਉਹ ਕਰਦੀ ਆ, ਤੇਰੇ ਕੋਲ ਬਾਹ ਦਾ ਬਣਿਆ ਪਿਆ। ਦੱਸ ਮੈਂ ਹੁਣ ਕਿਹੜੇ ਖੂਹ ਖਾਤੇ 'ਚ ਜਾਵਾਂ? ਆਹ।
ਕਾਹਦੀ ਜ਼ਿੰਦਗੀ ਆ ਮੇਰੀ, ਮਾਂ ਸ਼ੇਰ ਤੇ ਮੁੰਡਾ ਸਵਾ ਸ਼ੇਰ। ਤੇ ਜੇ ਇਹੀ ਗੱਲਾਂ ਹੁਣ ਆਪਦੇ ਪੇਕਿਆਂ ਕੋਲੇ ਕਰੋ, ਫੇਰ ਕਹਿਣਾ ਸਾਰਾ ਕੁਝ ਪੇਕਿਆਂ ਨੂੰ ਦੱਸਦੀ ਆ। ਬੰਦਾ ਗੱਲ ਕਰੇ ਤਾਂ ਕਰੇ ਕਿਹਦੇ ਤੋਂ?
ਹੋਰ ਗੈਵੀ, ਕਰ ਲੀਆਂ ਸਫਾਈਆਂ ਸਫੂਈਆਂ?
ਹੋਰ ਹੋ ਗਈਆਂ, ਪਰ ਜਨਾਨੀਆਂ ਦੇ ਕਿਹੜਾ ਕੰਮ ਮੁੱਕਦੇ ਆ? ਇੱਕ ਖਤਮ ਕਰੋ, ਜਦ ਨੂੰ ਦੂਜਾ ਤਿਆਰ ਹੁੰਦਾ, ਹੁਣ ਰੋਟੀ ਟੁੱਕ ਨੂੰ ਲੱਗ ਜਾਣਾ।
ਭੂਆ ਨਹੀਂ ਦਿਖਦੀ, ਕਿਤੇ ਲਾਮ ਲੂਮ ਗਈ ਵੀ ਆ?
ਨਾ ਨਾ, ਕਿਤੇ ਨਹੀਂ ਗਏ, ਅੰਦਰ ਹੀ ਆ, ਜਾ ਮਿਲ ਲੈ ਜਾ ਕੇ। ਉਹਨੇ ਕਿੱਥੇ ਜਾਣਾ ਆ, ਮੈਨੂੰ ਹੀ ਬਸ ਸਵੇਰੇ ਸ਼ਾਮ ਉਹਨੇ ਲੈਕਚਰ ਦੇਣੇ ਨੇ।
ਘਰ ਤਾਂ ਬਾਬੇ ਦੇ ਡੋਲੂ ਵਾਂਗ ਲਿਸ਼ਕਾਇਆ ਪਿਆ ਵਾ। ਸਤਿ ਸ੍ਰੀ ਅਕਾਲ ਭੂਆ, ਕੀ ਗੱਲ ਹੋ ਗਈ, ਢੇਰੀ ਜੀ ਢਾਈ ਬੈਠੀ ਆ?
ਢੇਰੀ ਹੀ ਢਾਉਣੀ ਆ, ਜਦ ਇਦਾਂ ਦੀ ਕਪੱਤੀ ਨੂੰਹ ਆ ਜੇ ਜਿਹਨੇ ਕੋਈ ਗੱਲ ਹੀ ਨਹੀਂ ਸੁਣਨੀ ਸੱਸ ਦੀ। ਮੇਰੀ ਨੂੰਹ ਤਾਂ ਇਹੋ ਜਿਹੀ ਆ ਜਿਵੇਂ ਪੇਕਿਆਂ ਤੋਂ ਲੜਾਈ ਦਾ ਹੀ ਕੋਰਸ ਕਰਕੇ ਆਈ ਆ।
ਹਾਏ ਹਾਏ ਭੂਆ, ਆ ਕੀ ਇੰਨਾ ਖਲਾਰਾ ਪਾਇਆ?
ਜੇ ਮੈਂ ਕੁਛ ਕਹੂੰ ਨਾ, ਅਗਲਾ ਕਹਿੰਦਾ ਸੱਸ ਮਾੜੀ ਆ। ਆਹ ਦੇਖ ਲੈ ਹੁਣ ਤੇਰੇ ਸਾਹਮਣੇ ਹੀ ਆ, ਬਾਹਰ ਦੇਖ ਲੈ ਕਿਵੇਂ ਲਸ਼ਕਾਇਆ ਪਿਆ। ਕੋਈ ਮੈਂ ਕਹਿੰਦੀ ਆ ਚਾਹੇ ਭੁੰਜੇ ਪਾ ਪਾ ਖਾ ਲਾ। ਆਹ ਦੇਖ ਲੈ ਮੇਰੇ ਕਮਰੇ ਦਾ ਕੀ ਹਾਲ ਆ। ਮੈਂ ਤਾਂ ਉਹਨੂੰ ਬਹੁਤ ਕਹਿੰਨੀ ਆ, ਬਥੇਰੇ ਹੱਥ ਜੋੜਦੀ ਆ ਵੀ ਤੂੰ ਜੇ ਬਾਹਰ ਰੋਜ਼ ਸਫਾਈ ਕਰਦੀ ਆ, ਮੇਰੇ ਕਮਰੇ ਦੀ ਇੱਕ ਦਿਨ ਹੀ ਕਰ ਦਿਆ ਕਰ। ਪਰ ਮੰਨੇ ਕੌਣ? ਮੈਂ ਕਿੰਨੀ ਕੁ ਮਗਜਮਾਰੀ ਕਰੀ ਜਾਵਾਂ ਇਹਦੇ ਨਾਲ? ਮੈਂ ਤਾਂ ਹੁਣ ਚੁੱਪ ਹੀ ਧਾਰ ਲਈ ਵੀ ਮੈਂ ਤਾਂ ਬੋਲਣਾ ਹੀ ਨਹੀਂ ਕੁਛ, ਜੋ ਮਰਜ਼ੀ ਕਰ।
ਇਹ ਤਾਂ ਮਾੜੀ ਗੱਲ ਆ, ਸੱਸ ਤਾਂ ਮਾਵਾਂ ਵਰਗੀ ਹੁੰਦੀ ਆ। ਜੇ ਸਾਰੇ ਘਰ ਦੀ ਸਫਾਈ ਕਰ ਸਕਦੀ ਆ ਤੇ ਤੇਰੇ ਕਮਰੇ ਵਾਰੀ ਕਿਹੜਾ ਠੂਹਾ ਲੜਦਾ ਉਹਦੇ?
ਤੇਰੀ ਗੱਲ 16 ਆਨੇ ਸੱਚ ਆ, ਸੱਚੀ ਠੂਹਾ ਲੜਦਾ। ਖਨੀ ਉਹਨੂੰ ਮੇਰੇ ਕਮਰੇ 'ਚ ਕੀ ਦੀਂਦਾ, ਮੇਰੇ ਕਮਰੇ 'ਚ ਤਾਂ ਉਹ ਵੜਦੀ ਹੋਈ ਨਹੀਂ।
ਜਿੱਥੇ ਸੱਸ ਚੰਗੀ ਹੁੰਦੀ ਆ, ਉੱਥੇ ਨੂੰਹ ਫੱਟੇ ਚੱਕ ਆ ਜਾਂਦੀ ਆ। ਭੂਆ, ਐਂ ਤਾਂ ਔਖਾ ਹੀ ਆ। ਲੈ ਮੈਂ ਕਰ ਦਿੰਨੀ ਆ ਤੇਰਾ ਥੋੜਾ ਬਹੁਤ ਕੰਮ।
ਰਹਿਣ ਦੇ ਤੂੰ, ਬਿੰਦ ਝੱਟ ਆਉਣਾ ਹੋਣਾ, ਬਹਿ ਜਾ ਤੂੰ। ਗੁੱਡੀ ਆਉਂਦੀ ਆ, ਉਹਨੂੰ ਬੁਲਾਇਆ, ਉਹੀ ਮੇਰੀ ਸਾਰੀ ਚੱਕ ਧਰ ਕਰਕੇ ਜਾਊ, ਨਾਲੇ ਅਲਮਾਰੀ ਦੀ ਦੇਖਭਾਲ ਕਰਕੇ ਜਾਊ ਸਾਰੀ। ਧੀਆਂ ਹੀ ਆਪਦੀਆਂ ਬਣਦੀਆਂ ਹੁੰਦੀਆਂ ਨੇ ਮਾਵਾਂ ਦੀਆਂ। ਨੂੰਹਾਂ ਨੇ ਤਾਂ ਬਗਾਨੀਆਂ ਤਾਂ ਬਗਾਨੀਆਂ ਹੀ ਰਹਿਣਾ, ਜਿੰਨਾ ਮਰਜ਼ੀ ਸੱਸ ਕਰ ਲਵੇ, ਜੇ ਕਦੇ ਸੱਸ ਨੂੰ ਕਹਿ ਜਾਣ ਵੀ ਚੰਗੀ।
ਧੀਆਂ ਦਾ ਕਿਹੜਾ ਸਹੁਰੇ ਘਰੋਂ ਨਿਕਲਣਾ ਸੌਖਾ ਪਿਆ ਆ, ਪਹਿਲਾਂ ਕੱਲੇ ਕੱਲੇ ਜੀ ਨੂੰ ਪੁੱਛਣਾ ਪੈਂਦਾ ਆ। ਊਂ ਤਾਂ ਚੰਗਾ ਹੋਇਆ ਮੰਮੀ ਤੂੰ ਸਵੇਰੇ ਹੀ ਫੋਨ ਕਰਤਾ, ਦੋ ਘੜੀ ਮੈਨੂੰ ਵੀ ਚੈਨ ਆਊਗਾ।
ਹੋਰ ਦੀਦੀ?
ਠੀਕ ਆ। ਹੋਰ ਮੰਮੀ ਠੀਕ ਹੋ?
ਹਾਂ, ਠੀਕ ਹੀ ਆ।
ਕੀ ਗੱਲ ਮੰਮੀ, ਆ ਠੀਕ ਆ? ਬੜਾ ਢਿੱਲਾ ਜਿਹਾ ਬੋਲਦੀ ਆ। ਚੱਲ ਆਪਦੀ ਬਾਤ ਸੁਣਾਈ, ਐਨੇ ਦਿਨਾਂ ਦੀ ਮੈਂ ਅੱਕੀ ਅਕਾਈ ਪਈ ਸੀ, ਅੱਜ ਮੈਂ ਮਸਾਂ ਆਈ ਆ ਇੱਥੇ। ਮੇਰੀ ਸੁਣ ਲਓ, ਮੇਰੀ ਤਾਂ ਘਰੇ ਨਨਾਣ ਆਈ ਹੋਈ ਆ।
ਕੀ ਗੱਲ ਦੀਦੀ, ਸੌਖਾ? ਉਹ ਕਾਹਤੋਂ ਆ ਗਈ?
ਸੁੱਖ ਹੀ ਆ, ਆਪਦੀ ਪੇਟੀ ਤੇ ਅਲਮਾਰੀ ਦਾ ਸਾਫ਼ ਸਫਾਈਆ ਕਰਾਉਣ ਨੂੰ ਬੁਲਾਈ ਆ, ਨਾਲੇ ਕਮਰਾ ਸਾਫ਼ ਕਰਾਉਗੀ। ਮੇਰਾ ਤਾਂ ਕਿਸੇ ਚੀਜ਼ ਤੇ ਹੱਥ ਨਹੀਂ ਧਰਾਉਂਦੀ ਹੈਗੀ। ਦੋ ਘੜੀ ਅਲਮਾਰੀ 'ਚ ਧੋਤੇ ਕੱਪੜੇ ਵੀ ਟਿਕਾਉਣ ਨੂੰ ਖੋਲ ਲਵਾਂ ਨਾ, ਉਹਨੂੰ ਐ ਹੋ ਜਾਂਦਾ ਪਤਾ ਨਹੀਂ ਮੇਰੀ ਨੂੰਹ ਕਿਹੜਾ ਦੱਬਿਆ ਸੋਨ ਉੱਥੇ ਦੇਖ ਲੂਗੀ ਪਿਆ ਜਿਹੜਾ। ਕੋਈ ਚੀਜ਼ ਕੱਢਣੀ ਹੋਵੇ, ਰੱਖਣੀ ਹੋਵੇ, ਬਸ ਉਹਨੇ ਆਪਦੀ ਧੀ ਤੋਂ ਹੀ ਕਰਾਉਣਾ ਜਿਹੜਾ ਕੁਝ ਕਰਾਉਣਾ ਹੈ। ਪਤਾ ਨਹੀਂ ਉਹਨੂੰ ਉਹਦੇ ਹੱਥਾਂ ਤੋਂ ਕੀ ਸਬਰ ਪੈਂਦਾ ਵੀ ਮੇਰੇ ਹੱਥਾਂ ਤੋਂ ਕੋਈ ਅਲਰਜੀ ਹੁੰਦੀ ਆ ਉਹਨੂੰ।
ਨਾ ਘਰ ਤੇਰਾ, ਤੇਰੀ ਨਨਾਣ ਕੌਣ ਹੁੰਦੀ ਆ ਪ੍ਰਧਾਨਗੀ ਕਰਨ ਵਾਲੀ ਵੀ ਉਹ ਤੇਰੀ ਸੱਸ ਦੀ ਪੇਟੀ ਅਲਮਾਰੀ ਖੋਲੇ ਔਰ ਤੈਨੂੰ ਹੱਥ ਨਾ ਲਾਉਣ ਦੇਵੇ? ਉਹਨੂੰ ਕਹੀਂ ਵੀ ਤੇਰਾ ਹੁਣ ਕੋਈ ਹੱਕ ਨਹੀਂ, ਤੂੰ ਵਿਆਹੀ ਗਈ ਵਰੀ ਗਈ, ਆਪਦੇ ਘਰ ਹੁਕਮ ਚਲਾ। ਇੱਥੇ ਆ ਕੇ ਸਾਡੇ ਘਰ ਰੋਹ ਪਾਉਣ ਦੀ ਕੋਈ ਲੋੜ ਨਹੀਂ, ਨਾ ਮਾਂ ਦੀ ਅਲਮਾਰੀ ਨੂੰ ਹੱਥ ਲਾਉਣ ਦੀ ਲੋੜ ਆ। ਆਪਦੀ ਸੱਸ ਦੀ ਅਲਮਾਰੀ 'ਚ ਰੱਖ ਕੱਪੜੇ ਕੱਢ, ਉੱਥੇ ਜਾ ਕੇ ਰੋਹ ਚਲਾ, ਸਾਡੇ ਘਰੇ ਨਾ ਆ ਕੇ ਇਹੋ ਜਿਹਾ ਕੁਛ ਕਰਿਆ ਕਰ।
ਲੈ ਮੰਮੀ, ਤੂੰ ਰੋਬ ਦੀ ਗੱਲ ਕਰਦੀ ਆ, ਉਹਨੂੰ ਤਾਂ ਕੋਈ ਊਂ ਨਹੀਂ ਓਏ ਕਹਿ ਸਕਦਾ ਹੈਗਾ। ਸੱਸ ਤਾਂ ਮੇਰੀ ਬਘਿਆੜੀ ਵਾਂਗੂ ਪੈਂਦੀ ਆ, ਉਹ ਤਾਂ ਅੱਖਾਂ ਨਾਲ ਹੀ ਖਾ ਜਾਵੇ।
ਹਾਏ ਹਾਏ, ਗੋਲੀ ਲੱਗ ਜੇ ਇਹੋ ਜੀ ਸੱਸ ਨੂੰ ਤੇਰੀ ਨੂੰ, ਜਿਹੜੀ ਨੂੰਹ ਨੂੰ ਆਏ ਕਹਿੰਦੀ ਆ ਤੇ ਧੀ ਨੂੰ ਮੂਹਰੇ ਰੱਖਦੀ ਆ।
ਜਦੋਂ ਪੁੱਤ ਵਿਆਹੇ ਜਾਣ, ਨੋਹਾਂ ਘਰੇ ਆ ਜਾਂਦੀਆਂ ਵਾ। ਰੋਟੀ ਟੁੱਕ, ਸਾਫ ਸਫਾਈ, ਕੱਪੜੇ ਧੋਣਾ ਇਹ ਨੋਹਾਂ ਕਰਨ, ਤੇ ਜਦੋਂ ਪੇਟੀ ਅਲਮਾਰੀ ਦੀ ਵਾਰੀ ਆਉਂਦੀ ਆ, ਉਦੋਂ ਧੀਆਂ ਚੇਤੇ ਆ ਜਾਂਦੀਆਂ ਸੱਸਾਂ ਨੂੰ।
ਹੁਣ ਤੂੰ ਮੇਰੀ ਮਾਂ ਵੱਲ ਹੀ ਦੇਖ ਲੈ, ਮੇਰੀ ਮਾਂ ਨੂੰਹ ਧੀ 'ਚ ਕਦੇ ਫਰਕ ਨਹੀਂ ਕਰਦੀ। ਜਿਹੋ ਜਿਹੀ ਇਹਦੇ ਲਈ ਮੈਂ ਆ, ਉਹੋ ਜਿਹੀ ਗੈਵੀ ਭਾਬੀ ਆ। ਮੇਰੀ ਤਾਂ ਇਹੀ ਕਹਾਣੀ ਸੀ ਅੱਜ ਦੀ। ਮੈਂ ਤਾਂ ਬਹੁਤ ਖਪੀ ਹੋਈ ਇੱਧਰ ਨੂੰ ਆਈ ਆ ਅੱਜ। ਤੇ ਮੰਮੀ ਤੂੰ ਦੱਸ, ਮੈਨੂੰ ਫੋਨ ਕਰਕੇ ਕਾਹਤੋਂ ਬੁਲਾਇਆ ਸੀ ਅੱਜ? ਤੇ ਆਹ ਕਮਰੇ 'ਚ ਨਾ ਖਲਾਰਾ ਕਾਸ ਤੋਂ ਪਾਇਆ ਆ?
ਮੈਂ ਤਾਂ ਪੁੱਤ ਤੈਨੂੰ ਤਾਂ ਬੁਲਾਇਆ ਸੀ ਵੀ ਆ ਮੈਂ ਨਾ ਕੱਪੜੇ ਕੱਢੇ ਸੀ ਆਪਦੇ, ਆ ਚੁੰਨੀਆਂ ਗੋਟੇ ਕਿਨਾਰੀਆਂ ਵਾਲੀਆਂ। ਮੈਂ ਕਿਹਾ ਮੈਂ ਇਹਨਾਂ ਨੂੰ ਪੁੱਛ ਲੈਂਦੀ ਆ, ਜਿਹੜੀ ਤੈਨੂੰ ਚੰਗੀ ਲੱਗਦੀ ਆ ਤੂੰ ਲੈ ਲੈ, ਜਿਹੜੀ ਗੈਵੀ ਨੂੰ ਚੰਗੀ ਲੱਗਦੀ ਆ ਉਹ ਲੈ ਲੂ।
ਆ ਦੇਖਿਆ ਮੇਰੀ ਮਾਂ ਵੱਲ, ਕਰਤਾ ਨਾ ਮੇਰੀ ਮਾਂ ਨੇ ਸਾਬਤ, ਇਹਦੇ ਲਈ ਨੂੰਹ ਧੀ ਇੱਕ ਬਰਾਬਰ ਆ।
ਭੂਆ ਨੇ ਤਾਂ ਚੰਗਾ ਹੀ ਪਲਟਾ ਮਾਰਿਆ। ਮੇਰੇ ਮੂਹਰੇ ਤਾਂ ਕੁਝ ਹੋਰ ਕਹਿੰਦੀ ਸੀ ਤੇ ਧੀ ਆਈ ਤੋਂ ਚੰਗਾ ਹੀ ਰੰਗ ਵਟਾ ਗਈ। ਇੰਨੀ ਜਲਦੀ ਤਾਂ ਖਰਬੂਜਾ ਨਹੀਂ ਰੰਗ ਫੜਦਾ ਜਿੰਨੀ ਜਲਦੀ ਭੂਆ ਫੜ ਗਈ।
ਦੇਖ ਲਓ ਆਪਣੇ ਘਰਾਂ ਦਾ ਹਾਲ, ਪਵਾੜੇ ਤਾਂ ਇਹਨਾਂ ਗੱਲਾਂ ਤੋਂ ਹੀ ਪੈਂਦੇ ਨੇ ਨਾ। ਆਹੀ ਗੱਲਾਂ ਜਦੋਂ ਧੀ ਨਾ ਹੋਈਆਂ, ਮਾਂ ਨੂੰ ਦੇਖੋ ਕਿਵੇਂ ਸੇਕ ਲੱਗਿਆ। ਮਾਤਾ ਜੀ, ਅਸਲੀ ਤੁਹਾਡੀ ਹੁਣ ਇਹ ਧੀ ਨਹੀਂ, ਤੁਹਾਡੀ ਨੂੰਹ ਹੈ। ਹੁਣ ਤੁਸੀਂ ਸੱਸ ਨਹੀਂ, ਉਹਦੀ ਮਾਂ ਬਣਨ ਦੀ ਕੋਸ਼ਿਸ਼ ਕਰੋ।